ਕਿ ਅਸੀਂ ਦੋ ਦਿਨ ਪ੍ਰਸ਼ਾਸਨ ਨੂੰ ਹੋਰ ਦੇ ਰਹੇ ਹਾਂ, ਸ਼ਨੀਵਾਰ ਤੇ ਐਤਵਾਰ, ਕਿ ਪ੍ਰਸ਼ਾਸਨ ਇਹਨਾਂ ਦੋਵਾਂ ਵਿਅਕਤੀਆਂ ਉੱਪਰ, ਜਿਹਦਾ ਬਾਈ ਨੇਮ ਅਸੀਂ ਕਹਿ ਰਹੇ ਫੌਜਾ ਸਿੰਘ ਸਰਾਰੀ MLA ਗੁਰੂ ਹਰਸਹਾਏ ਤੇ ਉਹਦਾ ਪੀਏ ਬਚਿੱਤਰ ਸਿੰਘ ਲਾਡੀ, ਇਹਨਾਂ ਦੋਨਾਂ ਬੰਦਿਆਂ ਉੱਪਰ ਪਰਚਾ ਦਰਜ ਕਰਕੇ, ਜਸ਼ਨ ਨੂੰ ਕਤਲ ਕਰਨ ਦਾ ਪਰਚਾ ਦਰਜ ਕਰਕੇ ਇਹਨਾਂ ਦੀ ਗ੍ਰਿਫਤਾਰੀ ਕੀਤੀ ਜਾਵੇ। ਸ਼ਨੀ ਐਤਵਾਰ ਦੋ ਦਿਨ ਅਸੀਂ ਸਮਾਂ ਦੇ ਰਹੇ ਹਾਂ। ਜੇਕਰ ਇਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਪਰਚਾ ਦਰਜ ਨਹੀਂ ਕੀਤਾ ਜਾਂਦਾ, ਤਾਂ ਅਸੀਂ ਸੋਮਵਾਰ ਨੂੰ ਦਸ ਵਜੇ ਵੱਡੀ ਗਿਣਤੀ ਦੇ ਵਿੱਚ ਪੂਰਾ ਇਲਾਕਾ ਹਜ਼ਾਰਾਂ ਦੀ ਗਿਣਤੀ ਵਿੱਚ, ਦਸ ਹਜ਼ਾਰਾਂ ਦੀ ਗਿਣਤੀ ਵਿੱਚ ਥਾਣਾ ਲੱਖੋਕੇ ਬਹਿਰਾਮ ਦਾ ਜਿਹੜਾ ਘਿਰਾਓ ਕਰਾਂਗੇ ਸੋਮਵਾਰ ਦਸ ਵਜੇ ਤੋਂ। ਉਹ ਘਿਰਾਓ ਜਦੋਂ ਤੱਕ ਜਸ਼ਨ ਦੇ ਦੋਸ਼ੀਆਂ ਤੇ ਪਰਚਾ ਦਰਜ ਨਹੀਂ ਹੁੰਦਾ ਉਦੋਂ ਤੱਕ ਜਾਰੀ ਰਹੂਗਾ। ਇਸ ਨੂੰ ਅਸੀਂ ਹੋਰ ਵੀ ਤਿੱਖਾ ਕਰ ਸਕਦੇ ਹਾਂ।
ਮਹਿਮਾ ਸਾਹਿਬ, ਇੱਕ ਗੱਲ ਇਹ ਆ ਰਹੀ ਵੀ ਜਿਹੜੇ ਚੈਨਲਾਂ ਨੇ ਮੁੱਦਾ ਚੁੱਕਿਆ ਉਹਨਾਂ ਤੇ ਕਾਰਵਾਈ ਕਰਨ ਦੀ MLA ਸਾਹਿਬ ਵੱਲੋਂ ਗੱਲ ਆ ਰਹੀ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਜੀ, ਦੇਖੋ, ਜਿਹੜਾ ਵੀ MLA ਆ ਜਾਂ ਸੱਤਾ ਦਾ ਜਦੋਂ ਨਸ਼ਾ ਹੁੰਦਾ ਤਾਂ ਉਹਨਾਂ ਨੂੰ ਲੱਗਦਾ ਵੀ ਅਸੀਂ ਸ਼ਾਇਦ ਜ਼ਬਰ ਕਰਕੇ ਦਬਾ ਲਾਂਗੇ, ਪਰ ਜਿੰਨਾ ਉਹ ਜ਼ਬਰ ਵੱਧ ਕਰਨਗੇ ਓਨਾ ਲੋਕ ਉੱਠ ਕੇ ਉਹਨਾਂ ਦੇ ਵੱਧ ਖਲੋਣਗੇ।
ਜੀ।
ਅਸੀਂ ਇਸ ਕਮੇਟੀ ਵੱਲੋਂ ਵੀ ਐਲਾਨ ਕਰਦੇ ਹਾਂ ਕਿ ਜੇ ਸਾਡੇ ਕਿਸੇ ਵੀ ਪੱਤਰਕਾਰ ਭਰਾ ਨਾਲ ਕੁਝ ਵੀ ਹੋਇਆ ਤਾਂ ਅਸੀਂ ਡਟ ਕੇ ਖੜਾਂਗੇ ਔਰ ਇਸ ਵਧੀਕੀ ਦਾ ਮੂੰਹ ਤੋੜ ਜਵਾਬ ਅਸੀਂ ਦਿਆਂਗੇ। ਪਹਿਲਾਂ ਤਾਂ ਸਾਡੇ ਵੱਲੋਂ ਸਾਰੇ ਹੀ ਜਿਹੜੇ ਸਾਰੇ ਜਿਹੜੇ ਜਿੰਨੇ ਵੀ ਪ੍ਰੈਸ ਵਾਲੇ ਸਾਥੀ ਆਏ ਨੇ ਉਹਨਾਂ ਦਾ ਧੰਨਵਾਦ ਹੈ, ਕਿਉਂਕਿ ਅੱਜ ਜਿਹੜਾ ਸਾਡੇ ਸਾਰੇ ਇਲਾਕੇ ਲਈ, ਗੁਰੂ ਹਰਸਹਾਏ ਫਿਰੋਜ਼ਪੁਰ ਇਲਾਕੇ ਲਈ ਦੁੱਖ ਦੀ ਗੱਲ ਹੈ ਕਿ ਸਾਡਾ ਨੌਜਵਾਨ ਜਸ਼ਨ, ਜਿਹੜਾ ਬਾਈ ਤੇਈ ਸਾਲ ਦਾ ਨੌਜਵਾਨ ਸੀਗਾ, ਸਰਪੰਚ ਬਣਿਆ ਸੀ, ਉਸ ਦੀ ਮੌਤ ਹੋਈ ਔਰ ਉਸ ਦੀ ਮੌਤ ਦੇ ਜ਼ਿੰਮੇਵਾਰ ਇਹਨਾਂ ਪੋਲੀਟੀਕਲ ਲੋਕਾਂ ਕਰਕੇ ਉਸ ਨੂੰ ਆਪਣੀ ਜਾਨ ਜਿਹੜੀ ਦੇਣੀ ਪਈ।
ਭਾਰਤੀ ਕਿਸਾਨ ਯੂਨੀਅਨ ਲੱਖੋ।
ਸੋ ਇਕੱਤੀ ਮਈ ਤੋਂ ਇਹ ਘਟਨਾ ਵਾਪਰੀ, ਪਰ ਹਜੇ ਤੱਕ ਵੀ ਕੋਈ ਇਨਸਾਫ ਦੀ ਉਮੀਦ ਨਾ ਜਾਗਦੀ ਵੇਖ ਕੇ ਅੱਜ ਸਾਡੇ ਇਸ ਇਲਾਕੇ ਅੰਦਰ ਕੰਮ ਕਰਦੀਆਂ ਸਾਰੀਆਂ ਜਥੇਬੰਦੀਆਂ, ਪਰਿਵਾਰ, ਪੂਰਾ ਪਿੰਡ ਔਰ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਨੇ ਉਹ ਸਾਰੀਆਂ ਇਕੱਠੀਆਂ ਹੋਈਆਂ ਨੇ। ਮੈਂ ਜ਼ਰੂਰੀ ਸਮਝਦਾ ਉਹਨਾਂ ਸਾਰਿਆਂ ਬਾਰੇ ਤੁਹਾਨੂੰ ਦੱਸਾਂ ਔਰ ਤੁਸੀਂ ਇਸ ਗੱਲ ਨੂੰ ਅੱਗੇ ਜਿਹੜਾ ਲੈ ਕੇ ਜਾਓ। ਪਰਿਵਾਰ ਤੋਂ ਇਲਾਵਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਬੀਕੇਯੂ ਡਕੌਂਦਾ ਧਨੇਰ ਗਰੁੱਪ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ, ਸਰਬ ਭਾਰਤ ਨੌਜਵਾਨ ਸਭਾ, ਨੌਜਵਾਨ ਭਾਰਤ ਸਭਾ, ਕਿਰਤੀ ਕਿਸਾਨ ਯੂਨੀਅਨ, ਸਰਪੰਚ ਯੂਨੀਅਨ ਗੁਰੂ ਹਰਸਹਾਏ ਬਲਾਕ ਅਤੇ ਸਰਪੰਚ ਯੂਨੀਅਨ ਪੰਜਾਬ। ਇਸ ਤੋਂ ਇਲਾਵਾ ਇਮਾਨਦਾਰ ਸਮਾਜ ਗਰੁੱਪ, ਖੱਤਰੀ ਸਭਾ ਜਲਾਲਾਬਾਦ, ਖੱਤਰੀ ਸਭਾ ਗੁਰੂ ਹਰਸਹਾਏ, ਪਹਿਲਵਾਨ ਐਸੋਸੀਏਸ਼ਨ, ਸਮਾਜ ਸੇਵੀ ਸੰਸਥਾਵਾਂ, ਅੰਤਰਰਾਸ਼ਟਰੀ ਜੱਟ ਸਭਾ, ਆਮ ਆਦਮੀ ਪਾਰਟੀ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਬੀਜੇਪੀ, ਗੁਰਮੀਤ ਸਿੰਘ ਜੀ ਬਰਾੜ ਜਿਹੜੀ ਬਾਬਾ ਫਰੀਦ ਰੈਸਲਿੰਗ ਐਸੋਸੀਏਸ਼ਨ ਨੇ ਉਹ ਵੀ ਸ਼ਾਮਲ ਹੋਏ ਨੇ, BK Dakaunda, Burj Gill, press club Jalalabad, press club Guru Har Sahai ਤੇ ਖੱਤਰੀ ਸਭਾ ਜਿਹੜੀ ਗੁਰੂ ਹਰਸਹਾਏ। ਇਸ ਤੋਂ ਇਲਾਵਾ ਜਿਹੜੇ ਸਾਡੇ ਕੋਲੇ ਡਿਪੂ ਹੋਲਡਰ ਨੇ ਐਸੋਸੀਏਸ਼ਨ ਹੈਗੀ ਉਹ ਵੀ ਸ਼ਾਮਲ ਹੋਈ ਆ, ਬਜਰੰਗ ਦਲ, ਨੌਜਵਾਨ ਸਭਾ ਤੇ ਬੀਕੇਯੂ ਲੱਖੋਵਾਲ। ਇਹ ਜਥੇਬੰਦੀਆਂ ਹੁਣ ਤੱਕ ਤੀਹ ਦੇ ਕਰੀਬ ਜਥੇਬੰਦੀਆਂ ਸ਼ਾਮਲ ਹੋਈਆਂ। ਜਿਹੜੀ ਅਸੀਂ ਐਕਸ਼ਨ ਕਮੇਟੀ ਬਣਾਈ ਆ ਇਸ ਨੂੰ ਅਜੇ ਅਸੀਂ ਖੁੱਲ੍ਹਾ ਰੱਖਿਆ, ਕਿਉਂਕਿ ਹੋਰ ਬਹੁਤ ਸਾਰੇ ਲੋਕ ਜਿਹੜੇ ਸਮਝਦੇ ਨੇ ਕਿ ਸਮਾਜ ਅੰਦਰ ਇਸ ਨੂੰ ਪੀੜ ਨੂੰ ਸਮਝਦੇ ਨੇ ਕਿ ਇਲਾਕੇ ਦਾ ਨੌਜਵਾਨ ਇੱਥੋਂ ਦੇ ਲੋਕਲ MLA ਤੇ ਉਸਦੇ ਪੀਏ ਜਿਹੜਾ ਬਚਿੱਤਰ ਸਿੰਘ ਲਾਡੀ ਹੈ ਤੇ ਲੋਕਲ MLA ਫੌਜਾ ਸਿੰਘ ਸਰਾਰੀ ਨੇ ਉਸ ਨੌਜਵਾਨ ਦਾ ਸਿੱਧੇ ਅਸਿੱਧੇ ਰੂਪ ਦੇ ਵਿੱਚ ਕਤਲ ਕੀਤਾ। ਸੋ ਇਸ ਰੋਸ ਨੂੰ ਲੈ ਕੇ ਅਸੀਂ ਅੱਜ ਇਕੱਠੇ ਹੋਏ ਹਾਂ ਔਰ ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਫਿਰੋਜ਼ਪੁਰ ਦੇ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ, ਡੀਆਈਜੀ ਸਾਹਿਬ ਤੇ ਸਾਰੇ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਤੁਰੰਤ ਕਾਰਵਾਈ ਕੀਤੀ ਜਾਵੇ। ਅਸੀਂ ਕੱਲ ਮੰਗ ਪੱਤਰ ਪਰਿਵਾਰ ਦੇ ਵੱਲੋਂ ਦਿੱਤਾ ਸੀ, ਹਜੇ ਤੱਕ ਕਿਸੇ ਨੇ ਵੀ ਸੰਪਰਕ ਨਹੀਂ ਕੀਤਾ। ਸੋ ਅੱਜ ਅਸੀਂ ਇਹ ਜਿਹੜੀ ਐਕਸ਼ਨ ਕਮੇਟੀ ਬਣਾਈ ਹੈ, ਇਹਦੇ 'ਚ ਹੋਰ ਲੋਕਾਂ ਨੂੰ ਵੀ ਅਸੀਂ ਸ਼ਾਮਲ ਕਰਨ ਲਈ ਰਾਹ ਖੁੱਲ੍ਹਾ ਰੱਖਿਆ। ਸੋ ਅਸੀਂ ਸਾਰੇ ਇਲਾਕੇ ਦੇ ਲੋਕਾਂ ਨੇ, ਗੁਰੂ ਹਰਸਹਾਇ ਫਿਰੋਜ਼ਪੁਰ ਦੇ ਲੋਕਾਂ ਨੇ ਫੈਸਲਾ ਕੀਤਾ ਕਿ ਉਹ ਅਸੀਂ ਜਿਹੜੀ ਕਮੇਟੀ ਬਣੀ ਆ, ਉਹ ਕਮੇਟੀ ਫੈਸਲਾ ਕਰੇਗੀ ਸੰਘਰਸ਼ ਨੂੰ ਕਿਵੇਂ ਸਟੈਪ ਬਾਏ ਸਟੈਪ ਚਲਾਉਣਾ। ਔਰ ਅਸੀਂ ਇੱਥੇ ਸਾਰਿਆਂ ਨੇ ਇਸ ਗੱਲ ਦਾ ਗੁਰਦੁਆਰਾ ਪ੍ਰਗਟ ਸਾਹਿਬ ਦੇ ਵਿੱਚ ਜੈਕਾਰੇ ਲਾ ਕੇ ਇਸ ਗੱਲ ਦਾ ਐਲਾਨ ਕੀਤਾ ਕਿ ਅਸੀਂ ਜਸ਼ਨ ਦੇ ਪਰਿਵਾਰ ਨੂੰ ਇਨਸਾਫ ਦਵਾ ਕੇ ਤੇ ਇਹਨਾਂ ਦੋਵਾਂ ਕਾਤਲਾਂ ਨੂੰ ਸਜ਼ਾ ਦਿਵਾਉਣ ਤੱਕ ਜਿਹੜਾ ਇਸ ਦਾ ਜਿਹੜਾ ਸੰਘਰਸ਼ ਉਹ ਜਾਰੀ ਰੱਖਾਂਗੇ। ਜੀ
ਮਹਿਮਾ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਵੀ ਅਸੀਂ ਪਰਿਵਾਰ ਨੂੰ ਇਨਸਾਫ ਦਿਵਾਉਣ ਤੱਕ ਸੰਘਰਸ਼ ਜਾਰੀ ਰੱਖਾਂਗੇ, ਤੇ ਇਹ ਜਿਹੜੀ ਲੜਾਈ ਆ ਇਹ MLA ਨਾਲ ਆ, ਜਿਵੇਂ ਸਾਰੀਆਂ ਜਨਤਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਜਾਂ ਸਿਆਸੀ ਜਥੇਬੰਦੀਆਂ ਇਸ ਘੋਲ ਦੇ ਵਿੱਚ ਆਈਆਂ ਨੇ, ਲੜਾਈ MLA ਨਾਲ ਆ, ਕੀ ਇਹ ਲੜਾਈ ਠੀਕ ਢੰਗ ਨਾਲ ਲੜ ਪਾਉਣਗੀਆਂ?
ਜੀ ਦੇਖੋ ਜੀ, ਇਹ ਲੜਾਈ MLA ਨਾਲ ਨਹੀਂ, ਲੜਾਈ ਮੌਜੂਦਾ ਸਰਕਾਰ ਨਾਲ, ਸਿਸਟਮ ਨਾਲ, ਔਰ ਉਹਦਾ ਇੱਕ ਅੰਗ ਹੈ MLA ਫੌਜਾ ਸਿੰਘ ਸਰਾਰੀ। ਲੋਕਾਂ ਤੋਂ ਕੋਈ ਵੀ ਤਾਕਤ ਵੱਡੀ ਨਹੀਂ ਹੁੰਦੀ। ਤੁਸੀਂ ਦੇਖੋ, ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਨੇ, ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਨੇ, ਜਿੰਨੀਆਂ ਵੀ ਜਥੇਬੰਦੀਆਂ ਨੇ, ਉਹ ਸ਼ਾਮਲ ਨੇ ਔਰ ਹੋਰ ਸ਼ਾਮਲ ਹੋਣਗੀਆਂ। ਇਸ ਲੜਾਈ ਨੂੰ ਅਸੀਂ ਕੋਈ ਇੱਕ ਪਾਰਟੀ ਦਾ, ਜਥੇਬੰਦੀ ਦਾ ਮੁੱਦਾ ਨਹੀਂ, ਅਸੀਂ ਅੱਡ ਅੱਡ ਵਿਚਾਰ ਵੀ ਅੱਡ ਅੱਡ ਨੇ, ਕਦੇ ਕਦੇ ਵਿਰੋਧੀ ਵੀ ਹੋ ਜਾਂਦੇ ਆ, ਪਰ ਸਾਡਾ ਇੱਕੋ ਨਿਸ਼ਾਨਾ ਹੈ ਕਿ ਜਸ਼ਨ ਸਾਡਾ ਭਰਾ ਸੀ, ਸਾਡਾ ਪੁੱਤ ਸੀ, ਸਾਡੇ ਇਲਾਕੇ ਦਾ ਮਾਣ ਸੀ। ਉਹ ਸਰਪੰਚ ਨਹੀਂ ਸੀ, ਉਹ ਇੱਕ ਪਰਿਵਾਰ ਦਾ ਪੁੱਤ ਹੋਣ ਦੇ ਨਾਲ ਇੱਕ ਭਲਵਾਨੀ ਕਰਨ ਵਾਲਾ ਸੂਝਵਾਨ ਮੁੰਡਾ ਵੀ ਸੀ। ਸੋ ਇਸ ਕਰਕੇ ਅਸੀਂ ਸਾਰੇ ਲੋਕ ਜਦੋਂ ਇਕੱਠੇ ਹੋ ਜਾਣ ਤਾਂ ਲੋਕ ਕਿਸੇ ਵੀ MLA, ਕਿਸੇ ਵੀ ਸਰਕਾਰ ਤੋਂ ਵੱਡੇ ਹੁੰਦੇ ਆ। ਲੋਕਾਂ ਦੇ ਵਿੱਚ ਜਿਹੜੀ ਸਾਰੀ ਤਾਕਤ ਹੁੰਦੀ ਹੈ। ਜੀ
ਜੀ ਬਿਲਕੁਲ, ਪਹਿਲੇ ਦਿਨ ਤੋਂ ਹੀ ਇਹ ਮੁੱਦਾ ਜਿਹੜਾ ਛੇੜਿਆ ਗਿਆ ਸੀਗਾ, ਕਿਉਂਕਿ ਹਕੀਕਤ ਹੈ ਕਿ ਸਰਦਾਰ ਫੌਜਾ ਸਿੰਘ ਸਰਾਰੀ MLA ਤੇ ਉਹਦਾ ਪੀਏ ਬਚਿੱਤਰ ਸਿੰਘ ਲਾਡੀ ਸਾਫ਼ ਹੀ ਗੁਨਾਹਗਾਰ ਨੇ। ਇਹ ਸਿਆਸੀ ਜਿਹੜਾ ਕਤਲ ਹੋਇਆ ਜਸ਼ਨ ਸਰਪੰਚ ਦਾ, ਉਹਦੇ ਵਾਸਤੇ ਮੈਂ ਅੱਜ ਸਾਰਿਆਂ ਦਾ ਧੰਨਵਾਦ ਕਰਦਾ ਕਿ ਵੱਖ-ਵੱਖ ਪਾਰਟੀਆਂ ਤੋਂ ਆਏ ਇੱਥੇ ਸਾਰੇ ਭਰਾ ਵੀਰ, ਵੱਖ-ਵੱਖ ਜਥੇਬੰਦੀਆਂ ਤੋਂ, ਸੰਸਥਾਵਾਂ ਤੋਂ ਇੱਥੇ ਸਾਰੇ ਵੀਰ ਪਹੁੰਚੇ। ਖਾਸ ਕਰ ਤੁਸੀਂ ਮੀਡੀਆ, ਕਿਉਂਕਿ ਚੌਥਾ ਸਤੰਭ ਹੋ। ਗੱਲ ਇਹ ਹੈ ਕਿ ਸਰਕਾਰ ਤੱਕ ਆਵਾਜ਼ ਪਹੁੰਚਾਉਣ ਵਾਸਤੇ ਅਸੀਂ ਆਪਣੀ ਪੁਰਜੋਰ ਜਿਹੜੀ ਹੈ ਸਾਰੇ ਇਕੱਠੇ ਹੋ ਕੇ ਆਵਾਜ਼ ਪਹੁੰਚਾ ਰਹੇ ਹਾਂ, ਕਿਉਂਕਿ ਸਰਕਾਰ ਦਾ ਕਹਿਣਾ ਸੀ, ਪਾਰਟੀ ਦਾ ਕਹਿਣਾ ਸੀਗਾ ਕਿ ਪਰਿਵਾਰ ਦਾ ਕੋਈ ਹਿੱਸਾ, ਪਰਿਵਾਰ ਦਾ ਕੋਈ ਇੱਕ ਮੈਂਬਰ ਸਾਡੇ ਤੱਕ ਪਹੁੰਚ ਕਰੇ ਤਾਂ ਜੋ ਅਸੀਂ ਇਸ ਫੈਸਲੇ ਤੱਕ ਪਹੁੰਚ ਸਕੀਏ ਕਿ ਵਾਕਈ ਅਸਲ ਗੁਨਾਹਗਾਰ ਇਹ ਨੇ, ਇਹਨਾਂ ਨੂੰ ਸਜ਼ਾ ਜਿਹੜੀ ਦਵਾਈ ਜਾ ਸਕੇ। ਹੁਣ ਗੱਲ ਇਹ ਹੈ, ਕਿਤੇ ਨਾ ਕਿਤੇ ਸਮਝਣਾ ਵੀ ਆਪਾਂ ਨੂੰ ਇਹ ਪਏਗਾ, ਮੈਂ ਤਾਂ ਪਾਰਟੀਬਾਜ਼ੀ ਤੋਂ ਉੱਠੇ ਉੱਪਰ ਉੱਠ ਕੇ ਗੱਲ ਕਰ ਰਿਹਾ।
ਆਮ ਆਦਮੀ ਪਾਰਟੀ ਦਾ ਹਿੱਸਾ ਹੋਣ ਦੇ ਕਰਕੇ ਵੀ ਇਹ ਗੱਲ ਕਰ ਰਹੇ ਹਾਂ, ਚਾਹੇ ਖੁਦ ਦੀ ਸਰਕਾਰ ਹੋਵੇ, ਖੁਦ ਦੀ ਪਾਰਟੀ ਹੋਵੇ, ਜਿਹੜਾ ਅਨਿਆਂ ਹੋਇਆ, ਜਿਹੜਾ ਇਹ ਸਿਆਸੀ ਕਤਲ ਹੋਇਆ, ਇਹ ਬੜਾ ਨਿੰਦਨੀय ਹੈ, ਇਹਨੂੰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਮੈਨੂੰ ਪਾਰਟੀ ਨਾਲ ਚਾਹੇ ਜਿੰਨਾ ਮਰਜ਼ੀ ਸੰਘਰਸ਼ ਕਰਨਾ ਪਵੇ, ਚਾਹੇ ਲੜਾਈ ਨੂੰ ਜਿੱਥੋਂ ਮਰਜ਼ੀ ਤੱਕ ਵਿੱਢਣਾ ਪਵੇ, ਜਿਵੇਂ ਭਰਾ ਸਾਰੇ ਫੈਸਲਾ ਕਰ ਦੇਣਗੇ, ਇਹ ਈਵਨ ਕਿ ਮੈਨੂੰ ਪਾਰਟੀ ਤੋਂ ਅਸਤੀਫਾ ਵੀ ਕਿਉਂ ਨਾ ਦੇਣਾ ਪਵੇ, ਮੈਂ ਉਹ ਵੀ ਦੇਣ ਵਾਸਤੇ ਤਿਆਰ ਹੋਊਂਗਾ, ਕਿਉਂਕਿ ਮੇਰਾ ਛੋਟਾ ਭਰਾ ਮੇਰੇ ਪੁੱਤਾਂ ਵਰਗਾ ਸੀਗਾ। ਜਸ਼ਨ ਜਿਹੜਾ ਕਿ ਮਨ 'ਚ ਸੁਪਨੇ ਨੂੰ ਲੈ ਕੇ ਚੱਲਿਆ ਸੀਗਾ, ਉਹਦੇ ਵਾਸਤੇ ਤੁਸੀਂ ਸਾਰੇ ਇੱਥੇ ਇਕੱਠੇ ਹੋਏ ਆਏ, ਮੈਨੂੰ ਬਹੁਤ ਚੰਗਾ ਲੱਗਿਆ, ਪਰਿਵਾਰ ਨੂੰ ਹੌਸਲਾ ਮਿਲਿਆ। ਔਰ ਮੈਨੂੰ ਵੀ ਇਹ ਲੱਗਦਾ ਹੈ ਕਿ ਆਪਾਂ ਜੰਗ ਦੇ ਬਿਲਕੁਲ ਨੇੜੇ ਆ। ਸਰਦਾਰ ਫੌਜਾ ਸਿੰਘ ਸਰਾਰੀ ਤੇ ਉਹਦਾ ਪੀਏ ਬਹੁਤ ਜਲਦ ਗ੍ਰਿਫਤਾਰ ਹੋਏਗਾ ਔਰ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਹੋਏਗਾ। ਔਰ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਦੇ ਨਾਲ ਨਾਲ ਉਮੀਦ ਵੀ ਕਰਦਾ ਕਿ ਤੁਸੀਂ ਸਾਰੇ ਭਰਾ ਐਡਾ ਵੱਡਾ ਆਪਾਂ ਸੰਘਰਸ਼ ਵਿੱਢੀਏ। ਔਰ ਜਿਵੇਂ ਵੀਰੇ ਨੇ ਕਿਹਾ ਕਿ ਸੋਮਵਾਰ ਨੂੰ ਸਵੇਰ ਦਸ ਵਜੇ ਲੱਖੋ ਕੇ ਬਹਿਰਾਮ ਜਿਹੜਾ ਥਾਣਾ ਹੈ, ਉੱਥੇ ਆਪਾਂ ਕੂਚ ਕਰਾਂਗੇ। ਅਸੀਂ ਹਰ ਇੱਕ ਮਾਧਿਅਮ ਰਾਹੀਂ, ਚਾਹੇ ਸੋਸ਼ਲ ਮੀਡੀਆ ਹੈ, ਚਾਹੇ ਪ੍ਰਿੰਟ ਮੀਡੀਆ ਹੈ, ਚਾਹੇ ਸਾਨੂੰ ਪਿੰਡਾਂ ਦੇ ਵਿੱਚ ਆਵਾਜ਼ ਬੁਲੰਦ ਕਰਨੀ ਪਵੇ, ਚਾਹੇ ਅਨਾਉਂਸਮੈਂਟ ਗੁਰਦੁਆਰਿਆਂ 'ਚ ਕਰਨੀ ਪਵੇ, ਚਾਹੇ ਰਿਕਸ਼ਾ ਜਿਹੜੇ ਉਹ ਚਲਾਉਣੇ ਪੈਣ ਅਨਾਉਂਸਮੈਂਟ ਵਾਸਤੇ, ਅਸੀਂ ਵੱਧ ਤੋਂ ਵੱਧ ਸਾਥੀਆਂ ਨੂੰ ਲੈ ਕੇ ਇਸ ਸੰਘਰਸ਼ ਨੂੰ ਜਾਰੀ ਰੱਖਾਂਗੇ ਜਦ ਤੱਕ ਸਰਦਾਰ ਫੌਜਾ ਸਿੰਘ ਸਰਾਰੀ ਨਾਲ ਉਹਦਾ ਪੀਏ ਜਿਹੜੇ ਅਸਲ ਗੁਨਾਹਗਾਰ ਨੇ ਉਹਨਾਂ ਨੂੰ ਅੰਦਰ ਨਹੀਂ ਪਹੁੰਚਾ ਦਿੰਦੇ, ਉਹ ਤੱਕ ਅਸੀਂ ਚੈਨ ਦਾ ਜਿਹੜਾ ਸਾਹ ਨਹੀਂ ਲਾਂਗੇ।
ਸ਼ਰਮਾ ਜੀ, ਭਗਵੰਤ ਮਾਨ ਸਾਹਿਬ ਨੇ ਇਹ ਕਿਹਾ ਸੀ ਵੀ ਭ੍ਰਿਸ਼ਟਾਚਾਰ ਖਤਮ ਕਰ ਦਿਆਂਗੇ, ਪਰ ਜਿਵੇਂ ਹੁਣ ਕਮੇਟੀ ਬਣੀ, ਤੁਹਾਨੂੰ ਕੋਈ ਉਮੀਦ ਲੱਗਦੀ ਆਪਣੀ ਪਾਰਟੀ ਤੋਂ ਜਾਂ ਭਗਵੰਤ ਮਾਨ ਸਾਹਿਬ ਤੋਂ ਵੀ ਪਰਿਵਾਰ ਨੂੰ ਇਨਸਾਫ ਦਿੱਤਾ ਜਾਊਗਾ?
ਜਿੰਨੇ ਆ ਸਾਰੇ ਵੀਰ ਖੜੇ ਆ ਉਮੀਦ ਦੀ ਤਾਂ ਤੇ ਗੱਲ ਛੱਡ ਦਈਏ ਆਪਾਂ ਕਿ ਚਲੋ ਠੀਕ ਹੈ ਜੋ ਸਰਕਾਰਾਂ ਜਾਂ ਪਾਰਟੀਆਂ ਕਰਦੀਆਂ, ਉਮੀਦ ਸਭ ਤੋਂ ਵੱਡੀ ਜਾਗਦੀ ਇਹਨਾਂ ਸਾਰਾਂ ਵੀਰਾਂ ਕਰਕੇ।
ਜੀ,
ਅੱਜ ਇੰਨੇ ਸਾਰੇ ਜਸ਼ਨ ਦਿਖ ਰਹੇ ਆ, ਉਮੀਦ ਨਹੀਂ, ਮੈਨੂੰ ਪੂਰਨ ਭਰੋਸਾ ਹੈ ਕਿ ਇਹਨਾਂ ਸਾਰਿਆਂ ਦੀ ਤਾਕਤ ਬਦੌਲਤ ਦੋ ਦਿਨਾਂ ਦੇ ਵਿੱਚ ਵਿੱਚ ਜਿਹੜੀ ਇਹ ਕਾਰਵਾਈ ਮੁਕੰਮਲ ਹੋਣੀ ਨਜ਼ਰ ਆਏਗੀ।
ਮੈਂ ਮੈਂ ਪਹਿਲਾਂ ਹੀ ਕਿਹਾ ਹੈ ਕਿ ਜਿਸ ਬੰਦੇ ਨੇ ਸਾਡੇ ਕੋਲੋਂ ਵਿਕਾਸ ਦੇ ਨਾਂ ਤੇ, ਸੇਵਾ ਦੇ ਨਾਂ ਤੇ ਵੋਟਾਂ ਲਈਆਂ ਨੇ ਔਰ ਉਹ ਸਾਨੂੰ ਹੀ ਲੁੱਟ ਕੇ ਸਾਡੇ ਹੀ ਬੱਚਿਆਂ ਨੂੰ ਖਾਣ ਵਾਸਤੇ ਪੈ ਰਿਹਾ ਏ, ਉਸ ਬੰਦੇ ਦੇ ਖਿਲਾਫ ਕੱਲੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨਹੀਂ, ਇਸ ਇਲਾਕੇ ਦੀਆਂ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ, ਧਾਰਮਿਕ ਜਥੇਬੰਦੀਆਂ ਨੇ, ਰਾਜਨੀਤਿਕ ਜਥੇਬੰਦੀਆਂ ਨੇ ਤੇ ਸਮਾਜਿਕ ਜਥੇਬੰਦੀਆਂ ਨੇ, ਉਹਨਾਂ ਸਾਰਿਆਂ ਨੇ ਅੱਜ ਰਲ ਕੇ ਇੱਥੇ ਤਹੱਈਆ ਕੀਤਾ ਹੈ ਕਿ ਉਸ ਜਸ਼ਨ ਸਾਡੇ ਬੇਟੇ ਦੀ, ਜਿਹਨੂੰ ਫੌਜਾ ਸਿੰਘ ਸਰਾਰੀ ਔਰ ਉਹਦੇ ਪੀਏ ਬਚਿੱਤਰ ਸਿੰਘ ਲਾਡੀ ਨੇ ਇਨਡਾਇਰੈਕਟਲੀ ਉਹਨੂੰ ਉਹਦਾ ਜਿਹੜਾ ਕਤਲ ਕੀਤਾ, ਉਹਦਾ ਇਨਸਾਫ ਨਹੀਂ ਮਿਲ ਜਾਂਦਾ, ਓਨਾ ਚਿਰ ਤੱਕ ਇਹ ਸਾਰੀਆਂ ਜਥੇਬੰਦੀਆਂ ਤੇ ਸਾਰੇ ਲੋਕ ਕਦੇ ਵੀ ਚੈਨ ਨਾਲ ਨਹੀਂ ਬੈਠਣਗੇ। ਔਰ ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਕਿ ਕੋਈ MLA ਵੱਡਾ ਨਹੀਂ, ਕੋਈ ਸਰਕਾਰ ਵੱਡੀ ਨਹੀਂ, ਲੋਕ ਵੱਡੇ ਹੁੰਦੇ ਨੇ। ਜਦੋਂ ਲੋਕ ਇਕੱਠੇ ਹੋ ਜਾਣ, ਜਦੋਂ ਲੋਕ ਉੱਠ ਪੈਣ, ਉਦੋਂ ਨਾ ਕੋਈ ਸਰਕਾਰ ਅੜੇਗੀ, ਨਾ ਕੋਈ MLA ਅੜੇਗਾ। ਉਹਨਾਂ ਨੂੰ ਪਰਚਾ ਦਰਜ ਕਰਕੇ ਇਹਨਾਂ ਦੋ ਬੰਦਿਆਂ ਨੂੰ ਸਲਾਖਾਂ ਦੇ ਪਿੱਛੇ ਭੇਜਣਾ ਹੀ ਪਵੇਗਾ। ਆਹ ਲੋਕਾਂ ਦੀ ਜਿਹੜੀ ਸਾਰਿਆਂ ਦੀ ਡਿਮਾਂਡ ਹੈ, ਇਹ ਪੂਰੀ ਹੋਵੇਗੀ। ਮੈਂ ਦਾਅਵੇ ਨਾਲ ਕਹਿਣਾ ਕਿ ਜਿਵੇਂ ਜਿਵੇਂ ਕਾਫਲਾ ਵੱਧਦਾ ਗਿਆ, ਇਸ ਭਗਵੰਤ ਮਾਨ ਦੀ ਸਰਕਾਰ ਨੂੰ ਮੂੰਹ ਦੀ ਖਾਣੀ ਪਵੇਗੀ। ਇਹ ਇੱਕ ਦਿਨ ਚ ਕਰ ਦੇਵੇ, ਇਹ ਦੋ ਦਿਨਾਂ ਚ ਕਰ ਦੇਵੇ, ਇਸ ਕਾਫਲੇ ਨੂੰ ਲੰਮਾ ਵੇਖਣਾ ਚਾਹੁੰਦਾ ਤੇ ਅਸੀਂ ਸਾਰਿਆਂ ਨੇ ਤਹੱਈਆ ਕੀਤਾ ਕਿ ਸਾਨੂੰ ਭਾਵੇਂ ਜਿੰਨਾ ਮਰਜ਼ੀ ਲੰਮਾ ਸੰਘਰਸ਼ ਕਰਨਾ ਪਵੇ, ਇਸ ਬੇਟੇ ਦਾ, ਇਸ ਪਰਿਵਾਰ ਨੂੰ ਇਨਸਾਫ ਲੈ ਕੇ ਦੇਵਾਂਗੇ।
ਅੱਜ ਤੁਸੀਂ
ਜਿਵੇਂ ਜਿਮਨੀ ਚੋਣ ਲੁਧਿਆਣੇ ਹੈਗੀ ਹੈ, ਉੱਥੇ ਜਾ ਕੇ ਵੀ ਕੀ ਇਹਨਾਂ ਕਰਤੂਤਾਂ ਨੂੰ ਨੰਗਾ ਕੀਤਾ ਜਾਏਗਾ ਸਰਕਾਰ ਦੀਆਂ?
ਇਹ ਸਾਡੀ ਜਿਹੜੀ ਅੱਜ ਸਾਰੀ ਕਮੇਟੀ ਬਣੀ ਹੈ ਸਾਰੀਆਂ ਜਥੇਬੰਦੀਆਂ ਦੀ, ਹੋਰ ਵੀ ਜਥੇਬੰਦੀਆਂ ਜਿਹੜੀਆਂ ਨੇ ਆ ਰਹੀਆਂ ਨੇ, ਉਹਨਾਂ ਦੀ ਮੀਟਿੰਗ ਹੋ ਕੇ ਉਹਦੇ ਵਿੱਚ ਫੈਸਲਾ ਕੀਤਾ ਜਾਵੇਗਾ ਕਿ ਸੰਘਰਸ਼ ਨੂੰ ਕਿਸ ਕਿਸ ਪੜਾਅਵਾਰ ਜਿਹੜਾ ਉਹਨੂੰ ਅੱਗੇ ਵਧਾਇਆ ਜਾਣਾ ਤੇ ਕਿਵੇਂ ਕਿਵੇਂ ਕੀਤਾ ਜਾਣਾ। ਜਿਵੇਂ ਜਿਵੇਂ ਫੈਸਲਾ ਹੋਵੇਗਾ, ਜੇਕਰ ਇਸ ਸਰਕਾਰ ਨੇ ਜਾਂ ਇਸ ਪੁਲਿਸ ਪ੍ਰਸ਼ਾਸਨ ਨੇ ਮਾੜੀ ਮੋਟੀ ਵੀ ਅੜੀ ਕੀਤੀ ਕਿ ਦੋ ਦਿਨਾਂ ਦੇ ਵਿੱਚ ਵਿੱਚ ਉਹਨਾਂ ਤੇ ਪਰਚਾ ਦਰਜ ਕਰਕੇ ਕਤਲ ਦਾ ਉਹਨਾਂ ਨੂੰ ਜੇਲ੍ਹਾਂ ਸਜ਼ਾ ਗ੍ਰਿਫਤਾਰ ਨਾ ਕੀਤਾ, ਤਾਂ ਫਿਰ ਇਹ ਸੰਘਰਸ਼ ਜਿਹੜਾ ਇੱਥੇ ਖਲੋਣ ਵਾਲਾ ਨਹੀਂ। ਇਹ ਸੰਘਰਸ਼ ਵੱਡਾ ਹੋਵੇਗਾ ਔਰ ਇਹ ਸੰਘਰਸ਼ ਪੰਜਾਬ ਲੈਵਲ ਤੱਕ ਜਾਏਗਾ ਔਰ ਭਗਵੰਤ ਮਾਨ ਦੀ ਸਰਕਾਰ ਦੇ ਨੱਕ ਵਿੱਚ ਦਮ ਕਰ ਦੇ।
ਆਮ ਬੰਦੇ ਉੱਪਰ ਜਦ ਕੋਈ ਇਹੋ ਜਿਹੀ ਮੁਸੀਬਤ ਆਉਂਦੀ ਹੈ ਤਾਂ ਉਹਦੀ ਕਾਰਵਾਈ ਭੱਜ ਕੇ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾਂਦੀ ਹੈ। ਅੱਜ ਇੱਥੇ ਜਿਹੜਾ ਮਾਮਲਾ, ਕਿੰਨੇ ਦਿਨ ਹੋ ਗਏ ਨੇ, ਅੱਜ ਤੁਸੀਂ ਇਕੱਠ ਕੀਤਾ, ਕਮੇਟੀ ਬਣਾਈ ਹੈ, ਹੁਣ ਤੱਕ ਪ੍ਰਸ਼ਾਸਨ ਦੇ ਵੱਲੋਂ ਕੀ ਤੁਹਾਨੂੰ ਭਰੋਸਾ ਦਵਾਇਆ ਗਿਆ?
ਸਾਨੂੰ ਅਜੇ ਤੱਕ ਪ੍ਰਸ਼ਾਸਨ ਵੱਲੋਂ ਕੋਈ ਭਰੋਸਾ ਨਹੀਂ ਦਵਾਇਆ ਗਿਆ। ਪਰਿਵਾਰ ਸਮੇਤ ਪਰਸੋਂ ਐਪਲੀਕੇਸ਼ਨ ਦੇ ਕੇ ਆਏ ਨੇ ਇਹਨਾਂ ਦੋਵਾਂ ਦੇ ਖਿਲਾਫ ਔਰ ਉਹਦੇ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਇਸੇ ਕਰਕੇ ਸਾਰੀਆਂ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਇਹ ਜਿਹੜਾ ਅਗਲਾ ਇਲੈਕਸ਼ਨ ਹੈ ਉਹ ਸਾਨੂੰ ਅਨਾਉਂਸ ਕਰਨਾ ਪਿਆ ਹੈ। ਜਦ ਤੱਕ ਇਹਦਾ ਇਨਸਾਫ ਨਹੀਂ ਮਿਲਦਾ, ਓਨਾ ਚਿਰ ਤੱਕ ਇਹ ਜਿਹੜੀਆਂ ਜਥੇਬੰਦੀਆਂ ਨੇ ਆਪਣਾ ਸੰਘਰਸ਼ ਜਾਰੀ ਰੱਖਣਗੀਆਂ।
ਜੀ, ਸਭ ਤੋਂ ਪਹਿਲਾਂ ਸਾਰਿਆਂ ਦਾ ਧੰਨਵਾਦ। ਸ਼ੁਰੂਆਤ ਹੋਈ ਸੀ ਜਿਵੇਂ ਕਿ ਦੀਪਕ ਜੀ ਨੇ ਕੀਤੀ, ਸਰਪੰਚ ਯੂਨੀਅਨ ਅੱਗੇ ਆਈ, ਫਿਰ ਹੌਲੀ ਹੌਲੀ ਸਾਰੀਆਂ ਜਥੇਬੰਦੀਆਂ ਵਿੱਚ ਆ ਗਈਆਂ। ਅੱਜ ਇਹ ਸੰਘਰਸ਼ ਬਹੁਤ ਵੱਡਾ ਹੋ ਗਿਆ। ਇਹ ਜਸ਼ਨ ਬਾਫੇ ਨੂੰ ਇਨਸਾਫ ਦੇਣ ਦੀ ਗੱਲ ਹੋ ਰਹੀ ਆ, ਤਾਂ ਮੈਨੂੰ ਲੱਗਦਾ ਕਿ ਅਸੀਂ ਸੀਐਮ ਸਾਹਿਬ ਤੋਂ ਵੀ ਮੰਗ ਕਰਦੇ ਆ, ਅਸੀਂ ਵੀ ਇਸੇ ਪਾਰਟੀ ਦੀ, ਆਮ ਆਦਮੀ ਪਾਰਟੀ ਦੀ ਸਰਪੰਚ ਬਣੇ ਹੋਏ ਆ, ਤਾਂ ਕਿ ਉਹ ਇਨਸਾਫ ਦੀ ਲੜਾਈ ਸਾਡੇ ਨਾਲ ਹੀ ਲੜਨਗੇ ਤੇ ਸਾਨੂੰ ਉਹਨਾਂ ਤੋਂ ਇਨਸਾਫ ਮਿਲੂਗਾ। ਦੂਜੀ ਗੱਲ ਸਰਪੰਚਾਂ ਦੀ ਰਹੀ, ਮੈਂ ਸਾਰੇ ਸਰਪੰਚਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਕਰਨੀ ਚਾਹੁੰਦਾ ਕਿ ਅੱਗੇ ਆਓ ਵੱਧ ਕੇ। ਇਹ ਜ਼ੁਲਮ ਅੱਜ ਬਾਵੇ ਤੇ ਹੋਇਆ, ਜਸ਼ਨ ਤੇ, ਕੱਲ ਨੂੰ ਆਪਣੇ ਤੇ ਵੀ ਹੋਊਗਾ। ਅੱਜ ਇੱਕ ਘਰੇ ਸੱਥਰ ਵਿਛਿਆ ਹੋਇਆ, ਆਪਾਂ ਇਹ ਨਾ ਦੇਖੀਏ ਕਿ ਸੱਥਰ ਉਸ ਘਰੇ ਵਿਛਿਆ ਤੇ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕੱਲ ਨੂੰ ਆਪਣੀ ਵੀ ਵਾਰੀ ਆਉਣੀ ਆ। ਹੋ ਸਕਦਾ ਇਹ ਸੱਥਰ ਆਪਣੇ ਘਰੇ ਵਿਛਿਆ ਹੁੰਦਾ ਤੇ ਆਪਾਂ ਵੀ ਰੌਲਾ ਪਾਉਣਾ ਸੀ। ਤਾਂ ਪਰਿਵਾਰ ਦਾ ਜੋ ਹੱਕ ਬਣਦਾ, ਆਪਾਂ ਬਾਬਾ ਨਹੀਂ ਮੋੜ ਕੇ ਲਿਆ ਸਕਦੇ, ਆਪਾਂ ਉਹਨਾਂ ਨੂੰ ਜਸ਼ਨ ਨਹੀਂ ਦੇ ਸਕਦੇ, ਪਰ ਆਪਾਂ ਉਹਨਾਂ ਨੂੰ ਬਣਦਾ ਉਹਨਾਂ ਦਾ ਜੋ ਇਨਸਾਫ ਆ ਦਵਾ ਸਕਦੇ ਆ। ਅਸੀਂ ਪਰਿਵਾਰ ਨਾਲ ਪਹਿਲੇ ਦਿਨ ਤੋਂ ਖੜੇ ਆ।
ਜਿੰਨਾ ਚਿਰ ਇਹ ਲੜਾਈ ਚੱਲੂਗੀ, ਅਸੀਂ ਉਹਨਾਂ ਦੇ ਨਾਲ ਖੜੇ ਰਹਾਂਗੇ। ਜੋ ਸਾਨੂੰ ਕਰਨਾ ਪਿਆ, ਜੋ ਫਾਈਨੈਂਸ਼ੀਅਲੀ ਜਿਵੇਂ ਵੀ ਜਿੱਥੋਂ ਤੱਕ ਦੀ ਸਾਨੂੰ ਮਦਦ ਕਰਨੀ ਪਈ, ਅਸੀਂ ਉਹਨਾਂ ਨਾਲ ਲੜਾਈ ਲੜਾਂਗੇ। ਤਾਂ ਮੈਂ ਫੇਰ ਇੱਕ ਵਾਰ ਸਰਕਾਰ ਤੋਂ ਤੇ ਮਾਣਯੋਗ ਸੀਐਮ ਸਾਹਿਬ ਤੋਂ ਬੇਨਤੀ ਕਰਦਾ ਕਿ ਤੁਸੀਂ ਆਪ ਅੱਗੇ ਹੋ ਕੇ ਪਰਿਵਾਰ ਦਾ ਹੱਥ ਫੜੋ, ਪਰਿਵਾਰ ਨੂੰ ਇਨਸਾਫ ਦਿਓ। ਹੁਣ ਤੱਕ ਤੁਸੀਂ ਬਹੁਤ ਵਧੀਆ ਫੈਸਲੇ ਲਏ ਆ, ਹੁਣ ਤੱਕ ਤੁਸੀਂ ਬਹੁਤ ਵਧੀਆ ਸਰਕਾਰ ਚਲਾਈ ਆ, ਬਹੁਤ MLA ਤੇ ਤੁਸੀਂ ਕਾਰਵਾਈ ਕਰ ਚੁੱਕੇ ਹੋ। ਜੇ ਬਣਦੀ ਕਾਰਵਾਈ ਇਸ MLA ਤੇ ਬਣਦੀ ਆ, ਜੇ ਪੋਲੀਟੀਕਲ ਮਰਡਰ ਆ, ਤਾਂ ਤੁਹਾਨੂੰ ਇਹਦੇ ਤੇ ਆਪਣੇ ਆਪ ਅੱਗੇ ਆ ਕੇ ਇੱਕ ਕਦਮ ਚੁੱਕਣਾ ਚਾਹੀਦਾ ਤੇ ਕਾਰਵਾਈ ਕਰਨੀ ਚਾਹੀਦੀ ਆ।
ਬਿਲਕੁਲ ਜੀ, ਸਾਡਾ ਪੰਜਾਬ ਦਾ ਜਿਹੜਾ ਗਰੁੱਪ ਬਣਿਆ ਸਰਪੰਚ ਯੂਨੀਅਨ ਦਾ, ਤੇ ਉਹਦੇ ਵਿੱਚ ਮੇਰੀ ਗੱਲਬਾਤ ਚੱਲ ਰਹੀ ਏ। ਜਿੱਦਣ ਅਸੀਂ ਧਰਨਾ ਲਾਵਾਂਗੇ, ਚਲੋ ਪੰਜਾਬ ਦੇ ਵਿੱਚੋਂ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਅਹ ਮਤਲਬ ਕਿ ਦੋ ਦੋ ਚਾਰ ਚਾਰ ਗੱਡੀਆਂ ਜਿਹੜੀਆਂ ਸਰਪੰਚਾਂ ਦੀਆਂ ਆਉਣਗੀਆਂ, ਕਿਉਂਕਿ ਜਿਹੜੇ ਸਰਪੰਚ ਨੇ ਸਾਡੇ ਉਹ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੰਗਾਰਾ ਭਰ ਰਹੇ ਨੇ ਵੀ ਤੁਸੀਂ ਕੋਈ ਐਕਸ਼ਨ ਕਰੋ, ਅਸੀਂ ਤੁਹਾਡੇ ਨਾਲ ਸਾਥ ਜਿਹੜਾ ਸਾਰੇ ਸਾਨੂੰ ਪੰਜਾਬ ਦਾ ਸਾਥ ਮਿਲੂਗਾ। ਜਿਹੜਾ ਸਾਡਾ ਜਸ਼ਨ ਬਾਵਾ ਸਾਡਾ ਵੀਰ ਸੀਗਾ ਸਰਪੰਚ, ਜਿਹੜੀ ਉਹਦੀ ਸਿਆਸੀ ਮੌਤ ਹੋਈ ਏ, ਉਹਦਾ ਜਿੰਨਾ ਚਿਰ ਸਾਨੂੰ ਨਿਆਂ ਨਹੀਂ ਮਿਲਦਾ ਓਨਾ ਚਿਰ ਜਿਹੜੀ ਸਾਡੀ ਸਰਪੰਚ ਯੂਨੀਅਨ ਉਹ ਟਿਕ ਕੇ ਨਹੀਂ ਬੈਠੂਗੀ, ਕਿਉਂਕਿ MLA ਤੇ ਉਹਦੇ ਪੀਏ ਤੇ ਜਦੋਂ ਤੱਕ ਪਰਚਾ ਨਹੀਂ ਹੁੰਦਾ ਉਦੋਂ ਤੱਕ ਜਿਹੜੀ ਪੰਜਾਬ ਦੀ ਸਾਰੀ ਸਰਪੰਚ ਯੂਨੀਅਨ ਏ ਉਹ ਮੈਂ ਇਹ ਮੰਗ ਕਰੂਗੀ ਤੇ ਜਿਹੜੇ ਪਰਿਵਾਰ ਦੇ ਨਾਲ ਡਟ ਕੇ ਸਾਥ ਦੇਊਗੀ। ਜਿੱਥੇ ਵੀ ਧਰਨਾ ਲਾਉਣਾ ਪਿਆ, ਰੋਡ ਬੰਦ ਕਰਨਾ ਪਿਆ, ਥਾਣਾ ਘੇਰਨਾ ਪਿਆ, ਸਾਡੇ ਪੰਜਾਬ ਦੇ ਜਿਹੜੇ ਸਰਪੰਚ ਯੂਨੀਅਨ ਦੇ ਨੁਮਾਇੰਦੇ ਨੇ ਉਹ ਵੀ ਪਹੁੰਚਣਗੇ ਜੀ।
ਸਰ ਜੀ, ਜਿਵੇਂ ਜਸ਼ਨ ਦਾ ਜਿਹੜੀ ਮੌਤ, ਇਸ ਕਰਕੇ ਮਾਮਲਾ ਉੱਠਦਾ, ਸਾਰੇ ਇਕੱਠੇ ਹੋ ਗਏ, ਪਰ ਜਿਹੜੇ ਹੋਰ ਸਰਪੰਚ ਨੇ ਜਿਨ੍ਹਾਂ ਕੋਲੋਂ ਕਾਫੀ ਮੋਟੀਆਂ ਰਕਮਾਂ ਲਈਆਂ ਗਈਆਂ ਨੇ, ਉਹ ਵੀ ਹੁਣ ਇਸ ਅਖਾੜੇ ਵਿੱਚ ਆਉਣਗੇ?
ਬਿਲਕੁਲ ਜੀ ਬਿਲਕੁਲ, ਬੜੇ ਸਰਪੰਚਾਂ ਦੇ ਫੋਨ ਆਈ ਜਾਂਦੇ ਨੇ ਵੀ ਅਸੀਂ ਸਾਰੇ ਖੁੱਲ ਕੇ ਮੈਦਾਨ ਦੇ ਵਿੱਚ ਆਵਾਂਗੇ। ਮੈਂ ਕਹਿੰਦਾ ਆਉਣਾ ਵੀ ਚਾਹੀਦਾ। ਜੇ ਸਰਪੰਚ ਹੁਣ ਮੈਦਾਨ ਦੇ ਵਿੱਚ ਨਾ ਆਏ, ਇਹ ਬੜਾ ਬੜੇ ਹੋਰ ਸਰਪੰਚਾਂ ਦਾ ਵੀ ਜਿਹੜਾ ਸਿਆਸੀ ਕਤਲ ਹੋ ਸਕਦਾ। ਇਸ ਕਰਕੇ ਅੱਜ ਮੈਂ ਸਾਰੇ ਸਰਪੰਚਾਂ ਨੂੰ ਅਪੀਲ ਕਰਦਾ ਕਿ ਖੁੱਲ ਕੇ ਬਾਹਰ ਆਓ। ਵੀਹ ਵੀਹ ਪੱਚੀ ਪੱਚੀ ਲੱਖ ਜਿਹੜੇ ਇਹਨਾਂ ਨੇ ਠੱਗੀਆਂ ਮਾਰੀਆਂ ਇਹਨਾਂ ਨੇ ਜਿਹੜੇ MLA ਨੇ, ਉਹ ਅੱਜ ਉਜਾਗਰ ਕਰੋ ਆ ਕੇ। ਇਸ ਕਰਕੇ ਜਿੰਨੇ ਵੀ ਵੱਧ ਤੋਂ ਵੱਧ ਪੰਜਾਬ ਦੇ ਵਿੱਚੋਂ ਜਿਹੜੇ ਸਾਡੇ ਸਰਪੰਚ ਨੇ ਉਹ ਵੀ ਇੱਥੇ ਪਹੁੰਚਣਗੇ।